ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, nanak ਹੋਸੀ ਭੀ ਸੱਚ, ਹੋਸੀ ਭੀ ਸੱਚ। ਆਦਿ ਗੁਰੁ ਨਮਹਿ, ਨਮਹਿ, ਨਮਹਿ। ਜੁਗਾਦਿ ਗੁਰੁ ਨਮਹਿ। ਸਤਿਗੁਰ ਨਮਹਿ। ਸ੍ਰੀ ਗੁਰਦੇਵ ਨਮਹਿ, ਨਮਹਿ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਗ ਕਹੇ ਦਰਵੇਸ, ਲੋਗ ਕਹੇ ਦਰਵੇਸ। ਤਾਰ ਲੈ, ਤਾਰ ਲੈ ਮੋਕੋ ਤਾਰ ਲੈ, ਮੈਂ ਅਜਾਨ ਜਨ ਤਰਬੇ ਨਾ ਜਾਣੂ। ਬਾਪ ਬੀਠਲਾ, ਬਾਪ ਬੀਠਲਾ ਬਾਂਹ ਦੇ, ਬਾਪ ਬੀਠਲਾ ਬਾਂਹ ਦੇ। ਮੈਂ ਨਾਹੀ ਕਛ ਹਉ ਨਾਹੀ, ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੋ, ਸਦਨਾ ਜਨ ਤੋਰਾ, ਜਨ ਤੋਰਾ, ਸਦਨਾ ਜਨ ਤੋਰਾ। ਗੁਰੂ ਗਰੀਬ ਨਿਵਾਜ, ਦੀਨ ਦੁਨੀ ਦੇ ਮਾਲਕ ਪਿਤਾ, ਘਟ ਘਟ, ਪੱਤੀ ਪੱਤੀ, ਜਰੇ ਜਰੇ, ਕਣ ਕਣ ਚ ਬਿਰਾਜਮਾਨ ਸਾਹਿਬ ਪਿਤਾ ਜੀਓ, ਹੇ ਆਪ ਨਿਰੰਕਾਰ, ਆਪ waheguru, ਜੁਗੋ ਜੁਗ ਅਟਲ satguru, ਦੀਨ ਦੁਨੀ ਦੇ ਮਾਲਕ ਪਿਤਾ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਓ, ਸਭ ਤੋਂ ਪਹਿਲਾਂ ਆਪ ਜੀ ਤੋਂ ਬਲਿਹਾਰੇ, ਆਪ ਜੀ ਨੂੰ ਨਮਸਕਾਰ।
ਹੇ ਪਿਤਾ, ਆਪ ਜੀ ਦੇ ਚਰਨਾਂ 'ਚ ਆ ਜੁੜੀ, ਆਪ ਜੀ ਦਾ ਹੀ ਰੂਪ, ਆਪ ਜੀ ਦਾ ਹੀ ਸੋਹਣਾ ਜਿਹਾ ਰੰਗ ਗੁਰੂ ਰੂਪ ਸਾਧ ਸੰਗਤ ਜੀਓ। ਆਓ ਪਿਆਰੇ ਪਿਤਾ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਪਿਤਾ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਗੱਜ ਕੇ ਬੁਲਾਉਣਾ ਜੀ, waheguru ਜੀ ਕਾ khalsa, waheguru ji ਕੀ ਫਤਿਹ। ਇਸ ਰਚਨਾ ਦੇ ਵਿੱਚ ਇਸ ਪਿਆਰੇ ਨੇ ਬੜਾ ਸੋਹਣਾ ਜਿਹਾ ਖੇਡ ਰਚਿਆ ਬੰਦਗੀ ਦਾ। ਦੀ ਥੋੜੀ ਜੀ ਈਕੋ ਵਧਾ ਦਿਓ। ਤੇ ਬੰਦਗੀ ਪ੍ਰੇਮ ਦਾ ਮਹਾਰੰਗ ਹੈ। ਪ੍ਰੇਮ ਪ੍ਰਫੁੱਲਤ ਹੋ ਜਾਵੇ ਤੇ ਬੰਦਗੀ ਜੀਵਨ ਦੇ ਵਿੱਚ ਸਹਿਜ 'ਚ ਹੀ ਧਾਰਨ ਹੋ ਜਾਂਦੀ। ਪ੍ਰੇਮ ਸਭਨਾਂ ਦੇ ਅੰਦਰ ਹੈ, ਬਿਰਹਾ ਸਭਨਾਂ ਦੇ ਅੰਦਰ ਹੈ, ਵਿਛੜੇ ਜੋ ਹੋਏ ਉਸ ਸਾਹਿਬ ਤੋਂ। ਪਰ ਇਸ ਪਿਆਰੇ ਦੇ ਵਿਛੋੜੇ ਦੀ ਤੜਫ ਨੂੰ ਕੁਝ ਧਿਆਨ ਦੇ ਕੇ, ਕੁਝ ਸਾਧਨਾਵਾਂ ਦੇ ਕੇ, ਕੁਝ ਆਹਰ ਬਣਾ ਕੇ ਉਹਨੂੰ ਜਗਾਉਣਾ ਜ਼ਰੂਰੀ ਏ ਇਸ ਸੰਸਾਰ ਦੇ ਵਿੱਚ। ਅਸੀਂ ਇੱਛਾਵਾਂ ਨੂੰ ਦ੍ਰਿੜ ਕਰਨਾ ਕਦੀ ਸਿੱਖਿਆ ਹੀ ਨਹੀਂ। ਸਾਨੂੰ ਅਜੇ ਤੱਕ ਕਈ ਸਮਾਂ ਬੀਤ ਗਿਆ, ਸਾਨੂੰ ਇਹ ਨਹੀਂ ਪਤਾ ਲੱਗਾ ਕਿ ਇੱਛਾ ਨੂੰ ਦ੍ਰਿੜ ਕਰਨਾ ਕੀ ਹੁੰਦਾ। ਸੰਸਾਰਿਕ ਇੱਛਾਵਾਂ ਨੂੰ, ਆਕਾਂਖਸ਼ਾਵਾਂ ਨੂੰ ਅਸੀਂ ਦ੍ਰਿੜ ਕਰਨਾ ਸਿੱਖ ਲੈਂਦੇ। ਖੰਡ ਕੀਰਤਨੀ ਜਥੇ ਵਾਲੇ ਵੀਰਾਂ ਨੇ ਇੱਕ ਬੜਾ ਸੋਹਣਾ, ਮਹਾਂਪੁਰਸ਼ਾਂ ਨੇ ਇੱਕ ਕਾਰਜ ਸ਼ੁਰੂ ਕੀਤਾ ਸੀ, ਨਾਮ ਨੂੰ ਦ੍ਰਿੜ ਕਰਨਾ। ਦ੍ਰਿੜ ਕਰਨ ਤੋਂ ਭਾਵ ਸੀ ਕਿ ਇੰਨੇ ਉਸ ਨਾਮ ਦੇ ਦੀਵਾਨੇ ਹੋ ਜਾਣਾ ਕਿ ਬਸ ਨਾਮ ਹੀ ਆਧਾਰ ਹੋ ਜਾਵੇ। ਜਿਵੇਂ ਸਤਿਗੁਰੂ ਕਹਿੰਦੇ ਨਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ, ਸਾਰੀਆਂ ਭੁੱਖਾਂ ਤੇਰੀਆਂ ਗਵਾ ਜਾਣਗੀਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਪਰ ਸਾਚੇ ਨਾਮ ਨੂੰ ਆਧਾਰ ਤੇ ਬਣਾਉਣਾ ਸੀ ਨਾ। ਅਸੀਂ ਆਧਾਰ ਬਣਾਇਆ ਪੈਸੇ ਨੂੰ, ਰਿਸ਼ਤੇਦਾਰੀਆਂ ਨੂੰ, ਧਨ ਦੌਲਤ ਨੂੰ, ਪਦਵੀਆਂ ਨੂੰ, ਸ਼ੋਹਰਤ ਨੂੰ, ਝੂਠ ਨੂੰ, ਪਖੰਡ ਨੂੰ, ਵਿਖਾਵੇ ਨੂੰ, ਪਰ ਨਾਮ ਨੂੰ ਆਧਾਰ ਨਹੀਂ ਬਣਾਇਆ।
ਪੈਸੇ ਨੂੰ ਆਧਾਰ ਬਣਾਉਣ ਵਾਲਾ ਮਨੁੱਖ ਜਿਹੜਾ ਏ, ਉਹ ਸੁਖੀ ਨਹੀਂ ਹੋਏਗਾ, ਕਿਉਂਕਿ ਜ਼ਿਆਦਾ ਪੈਸਾ ਆ ਗਿਆ ਤਾਂ ਵੀ ਉਹਦਾ ਰੋਣਾ ਰਹਿਣਾ ਏ। ਕਦੀ ਕਿਸੇ ਨੇ ਮੰਗ ਲਿਆ ਤਾਂ ਦੁਖੀ, ਚੋਰ ਚੋਰੀ ਕਰਕੇ ਲੈ ਗਿਆ ਤਾਂ ਦੁਖੀ, ਜੇ ਥੋੜ੍ਹਾ ਜਿਹਾ ਕਿਤੇ ਘਟ ਗਿਆ ਤਾਂ ਦੁਖੀ, ਜੇ ਥੋੜ੍ਹਾ ਜਿਹਾ ਟੈਕਸ ਵੱਧ ਲੱਦ ਗਿਆ ਤਾਂ ਦੁਖੀ। ਜੇ ਪੈਸਾ ਘਟ ਜਾਵੇ ਤੇ ਹੋਰ ਬਿਪਤਾ। ਜਿੰਨੇ ਰਿਸ਼ਤਿਆਂ ਨਾਤਿਆਂ ਨੂੰ, ਧੀਆਂ ਪੁੱਤਰਾਂ ਨੂੰ, ਪਰਿਵਾਰ ਨੂੰ ਆਧਾਰ ਬਣਾਇਆ, ਕੁਟੰਬ ਨੂੰ, ਉਹ ਵੀ ਦੁਖੀ, ਕਿਉਂਕਿ ਜਗਤ ਖੇਡ ਏ, ਇਹ ਆਈ ਚਲਾਈ ਚਲਦੀ ਜਾਣੀ ਏ। ਕਿਵੇਂ ਟਿਕਾ ਹੋਏਗਾ? ਆਪਣੇ ਹੀ ਪਰਿਵਾਰਾਂ ਚੋਂ ਕਿੰਨੇ ਜੀਆਂ ਨੂੰ ਹੱਥੀਂ ਤੋਰ ਆਏ ਆਂ, ਹੱਥੀਂ ਵਿਦਾ ਕਰ ਆਏ ਆਂ, ਹੱਥੀਂ ਉਹਨਾਂ ਦੇ ਆਤਮ ਸੰਸਕਾਰ ਕੀਤੇ ਨੇ, ਕੀ ਇਹ ਖੇਡ ਰੁਕਦੀ? ਉਸ ਮਾਲਕ ਦੀ ਫੁਲਵਾੜੀ 'ਚ ਦੋ ਬੂਟੇ ਜਿਹੜੇ ਫੁੱਲ ਨੇ ਉਹ ਖਿੜ ਜਾਂਦੇ, ਦੋ ਮੁਰਝਾ ਜਾਂਦੇ ਤੇ ਖੇਡ ਏ। ਇਸ ਨੂੰ ਆਧਾਰ ਬਣਾਉਣ ਵਾਲਾ ਵੀ ਮਨੁੱਖ ਕਦੀ ਸੁਖੀ ਨਹੀਂ ਹੋਏਗਾ। ਫਿਰ ਸਿਰਫ ਇੰਨਾ ਹੀ ਨਹੀਂ ਕਿ ਮੁਰਝਾ ਜਾਂਦੇ ਨੇ, ਚਲੇ ਜਾਂਦੇ ਨੇ, ਸਰੀਰ ਭੱਜ ਜਾਂਦੇ ਨੇ, ਰੁੱਸ ਵੀ ਜਾਂਦੇ ਨੇ। ਫਿਰ ਰਿਸ਼ਤਿਆਂ ਦਾ ਆਧਾਰ ਜਿਹੜਾ ਏ, ਉਹ ਪ੍ਰੇਮ ਨਹੀਂ ਏ, ਸਵਾਰਥ ਏ। ਜਦੋਂ nanak ਪਿਤਾ ਨੇ ਕਹਿਤਾ ਤੇ ਸਵਾਰਥ ਹੀ ਹੋਏਗਾ। ਸਮਰਪਣ ਪ੍ਰੇਮ ਤੇ ਕਿਸੇ ਵਿਰਲੇ guru ਦੇ sikh ਦਾ ਹੋਏਗਾ, ਨਹੀਂ ਤੇ ਸਭਨਾਂ ਦਾ ਆਧਾਰ ਮਤਲਬ ਪ੍ਰਸਤੀਆਂ ਹੋਣਗੀਆਂ। ਜੇ satguru ਕਹਿੰਦੇ ਨੇ ਮਾਇਆ ਸੰਬੰਧ ਹੀ ਨੇ, ਤੇ ਫਿਰ ਮਾਇਆ ਦੇ ਹੀ ਸੰਬੰਧ ਹੋਣਗੇ। guru nanak ਪਿਤਾ ਕਿਤੇ ਝੂਠ ਥੋੜ੍ਹੀ ਬੋਲਦੇ। ਤੇ ਸੁੱਖ ਨਹੀਂ ਮਿਲੇਗਾ। ਮਾੜਾ ਜਿਹਾ ਪਿਤਾ ਜਿਹੜਾ ਏ 20, 30 ਸਾਲ, 40 ਸਾਲ ਲਗਾਤਾਰ ਆਪਣੇ ਪੁੱਤਰ ਦੀ ਸੇਵਾ ਕਰੇ, ਛੋਟੇ ਹੁੰਦੇ ਨੂੰ ਪਾਲੇ, ਉਹਦੇ ਬਸਤਰਾਂ ਦਾ ਧਿਆਨ ਰੱਖੇ, ਆਪ ਭਾਵੇਂ ਪਾਟੇ ਬੂਟ ਪਾਈ ਫਿਰੇ, ਪਰ ਪੁੱਤ ਦੇ ਬੂਟਾਂ ਦਾ ਫਿਕਰ ਹੋਵੇ। ਆਪ ਭਾਵੇਂ ਉਹ ਰਾਤ ਠੰਡ ਦੇ ਵਿੱਚ ਕੱਟੇ, ਪਰ ਪੁੱਤਰ, ਧੀਆਂ ਪੁੱਤਰ ਜਿਹੜੇ ਨੇ ਉਹ ਰਜਾਈਆਂ 'ਚ ਸੌਣ, ਇਹਦਾ ਫਿਕਰ ਕਰੇ। ਤੇ 40 ਸਾਲਾਂ ਬਾਅਦ ਬਜ਼ੁਰਗ ਹੋ ਕੇ ਜਦੋਂ ਕਿਤੇ ਇੱਕ ਭੁੱਲ ਹੋ ਜਾਵੇ ਤੇ 40 ਸਾਲ ਦੀ ਕੀਤੀ ਕਰਾਈ ਸਭ ਖੂਹ 'ਚ ਚਲੀ ਜਾਂਦੀ। ਕਿਉਂ? ਮਤਲਬ ਮੁੱਕ ਗਿਆ। ਤੇ ਸੁਖੀ ਕਿਵੇਂ ਹੋਏਗਾ? 50-50 ਸਾਲ, 60-60 ਸਾਲ ਹੱਡੀਆਂ ਭੰਨੀਆਂ ਨੇ, ਸਰੀਰ ਤੋੜਿਆ ਏ, ਸੁੱਖ ਤਿਆਗੇ ਨੇ, ਸਭ ਕੁਝ ਤਿਆਗਿਆ ਏ, ਪਰ ਅੱਜ ਦਾ ਮਤਲਬ ਪ੍ਰਸਤ ਪੁੱਤਰ ਜਿਹੜਾ ਏ, ਉਹ ਇੱਕ ਨਿੱਕੀ ਜਿਹੀ ਭੁੱਲ ਤੇ ਘਰੋਂ ਧੱਕਾ ਦੇ ਦਿੰਦਾ ਜਾਂ ਮੰਦੇ ਬਚਨ ਬੋਲਦਾ ਏ। ਜਿਹੜਾ 50 ਸਾਲ ਦੀ ਕੀਤੀ 'ਚ ਖੁਸ਼ ਨਹੀਂ ਹੋਇਆ, ਉਹ ਤੇਰੀ ਰਹਿੰਦੀ ਸਾਹਾਂ ਦੇ ਵਿੱਚ ਵੀ ਖੁਸ਼ ਨਹੀਂ ਹੋਣਾ। ਤੇ ਜਿਨ੍ਹਾਂ ਨੇ ਇਹਨਾਂ ਨੂੰ ਆਧਾਰ ਬਣਾਇਆ ਏ, ਉਹ ਵੀ ਦੁਖੀ ਹੁੰਦੇ।
ਸੁਖੀ ਤੇ ਉਹ ਏ ਜਿਹਨੇ guru nanak ਨੂੰ ਆਧਾਰ ਬਣਾ ਲਿਆ, ਉਹਦੇ ਨਾਮ ਨੂੰ, ਉਹਦੇ ਪ੍ਰੇਮ ਨੂੰ ਆਧਾਰ ਬਣਾ ਲਿਆ। ਤੇ ਪ੍ਰੇਮ ਦੀ ਹੀ ਇਹ ਜਗਤ ਖੇਡ ਏ। ਇਹ ਜਗਤ 'ਚ ਪ੍ਰੇਮ ਹੀ ਕਰਨ ਆਏ ਹੋ ਉਸ ਪਿਆਰੇ ਦੇ ਨਾਲ। ਜਿਨ੍ਹਾਂ ਜਿਨ੍ਹਾਂ ਗੁਰਸਿੱਖਾਂ ਨੇ ਇਹ ਪਕੜ ਕਰ ਲਈ ਕਿ ਪ੍ਰੇਮ ਏ, ਜਿਵੇਂ ਭਾਈ ਮਰਦਾਨੇ ਨੇ, ਕੀ guru nanak ਦੇ ਨਾਲ ਰਹਿਣਾ ਤਨਖਾਹ ਮਿਲਦੀ ਸੀ? ਤਨਖਾਹ ਤੇ ਕੋਈ ਨਾ ਮਿਲਦੀ ਸੀ, ਪਰ guru nanak ਦਾ ਹਰ ਕਿਹਾ ਸੱਤ ਬਚਨ ਹੈ। guru nanak ਤੋਂ ਲੈਣਾ ਕੀ ਏ? ਕੁਝ ਵੀ ਨਹੀਂ, ਬਸ ਪ੍ਰੀਤ ਏ, ਨਾਲ ਹੀ ਰਹਿਣਾ ਚੰਗਾ ਲੱਗਦਾ ਏ। ਕੀ guru nanak ਤੋਂ ਧੀਆਂ ਪੁੱਤਰ ਮੰਗਣੇ ਨੇ? ਨਹੀਂ, ਬਸ ਉਹ ਪਿਆਰਾ ਲੱਗਦਾ ਏ, ਉਹਦੇ ਕੋਲ ਰਹਿਣਾ ਏ ਬਸ। ਸਾਡੇ 'ਚ ਵੀ ਬੜੇ ਸਾਰੇ ਅਸੀਂ ਕੋਈ ਨਾ ਕੋਈ ਜਾਪ ਕਰਦੇ ਹਾਂ, ਸਾਧਨਾ ਕਰਦੇ ਹਾਂ, ਕਦੀ ਮਨ ਨੂੰ ਬਹਿ ਕੇ ਢੰਡੋਲਿਆ ਕਰੀਏ ਕਿ ਮਨਾ, ਅਜੇ ਤੇਰੀ ਭਗਤੀ ਕਿਤੇ ਲੋਭ ਤੇ ਤੇ ਨਹੀਂ ਖੜੀ, ਲੱਭ ਤੇ ਤੇ ਨਹੀਂ ਖੜੀ। ਅਜੇ ਕਿਤੇ ਇਹ ਤੇ ਨਹੀਂ ਸੋਚਦਾ ਕਿ ਜੇ ਮੈਂ ਬੰਦਗੀ ਕਰਾਂਗਾ ਤੇ ਮੈਨੂੰ ਦੁੱਖ ਨਹੀਂ ਆਉਣਗੇ, ਮੇਰੇ ਮੁੰਡੇ ਸੈੱਟ ਹੋ ਜਾਣ ਤਾਂ ਬੰਦਗੀ ਏ, ਮੇਰੀ ਬਿਮਾਰੀ ਠੀਕ ਹੋ ਜਾਵੇ ਤਾਂ ਬੰਦਗੀ ਏ। ਕਿ ਅਜੇ waheguru ਕਹਿਣਾ ਏ ਕਿ ਵਾਕਈ ਉਹ waheguru ਦੇ ਗੁਣਾਂ ਨੂੰ ਜਾਣਦਾ ਏ ਤਾਂ ਕਹਿਣਾ ਏ, ਉਸ ਗੁਣੀ ਨਿਧਾਨ ਦੇ, ਉਸ ਪਿਆਰੇ ਦੇ ਮਹਾ ਰੰਗ ਨੂੰ ਜਾਣਦਾ ਏ ਤਾਂ ਕਹਿਣਾ ਏ ਕਿ ਤੂੰ ਮੇਰਾ waheguru ਏ, ਜਾਂ ਇਹ ਕਰਕੇ ਕਹਿਣਾ ਏ ਕਿ ਮੈਂ waheguru ਕਹੂੰਗਾ ਤੇ ਮੇਰਾ ਦੁੱਖ ਮੁੱਕ ਜਾਏਗਾ। ਪ੍ਰੇਮ ਦਾ ਆਧਾਰ ਬਣਿਆ ਕਿ ਨਹੀਂ ਬਣਿਆ? ਪ੍ਰੇਮ ਦਾ ਆਧਾਰ ਨਾ ਬਣਿਆ ਤੇ ਨਾਮ ਆਧਾਰ ਨਹੀਂ ਬਣਨਾ। ਜਿਹਦੇ ਨਾਲ ਪ੍ਰੇਮ ਹੀ ਨਹੀਂ, ਉਹਦਾ ਨਾਮ ਆਧਾਰ ਕਿਵੇਂ ਬਣੇਗਾ ਭਾਈ? ਕਿੰਨੇ ਗੁਰਸਿੱਖ ਨੇ ਇੰਨਾ ਇਸ਼ਕ ਦਿਖਾਇਆ ਏ ਇਸ ਜਗਤ ਨੂੰ। ਅੱਜ ਵੀ ਸੰਸਾਰ ਜਦੋਂ ਝਾਤ ਮਾਰ ਕੇ ਦੇਖੀਏ ਨਾ, ਤੇ ਬਹੁਤੇ ਲੋਕਾਂ ਨੂੰ ਰੁੱਖਾ ਦਿਖਦਾ ਏ। ਕਹਿੰਦੇ ਨੇ ਪ੍ਰੇਮ ਨਹੀਂ ਹੈ, ਅਸੀਂ ਤੇ ਮੋਹ ਨੂੰ ਪ੍ਰੇਮ ਮੰਨੀ ਬੈਠੇ ਹਾਂ। ਇੱਕ ਮਾਂ ਪੁੱਤਰ ਦੇ ਮੋਹ 'ਚ ਏ ਤੇ ਉਹਨੂੰ ਪ੍ਰੇਮ ਮੰਨਦੀ ਏ, ਇੱਕ ਪਿਤਾ ਜਿਹੜਾ ਏ ਉਹ ਬੱਚਿਆਂ ਦੇ ਮੋਹ 'ਚ ਏ, ਉਹਨੂੰ ਪ੍ਰੇਮ ਮੰਨਦਾ ਏ। ਅਜੇ ਤੇ ਉਹ ਜਿਹੜਾ ਚਰਖੜੀਆਂ ਤੇ ਚੜ੍ਹ ਜਾਣ ਵਾਲਾ ਪ੍ਰੇਮ ਏ, ਦੇਗਾਂ 'ਚ ਉਬਲ ਜਾਣ ਵਾਲਾ ਪ੍ਰੇਮ ਏ, ਬੰਦ ਬੰਦ ਕਟਾਉਣ ਵਾਲਾ ਪ੍ਰੇਮ ਏ, ਤੂੰਬਾ ਤੂੰਬਾ ਹੋ ਕੇ ਉੱਡ ਜਾਣ ਵਾਲਾ ਜਿਹੜਾ ਪ੍ਰੇਮ ਏ, ਉਹ ਅਜੇ ਜਾਣਿਆ ਹੀ ਨਹੀਂ, ਅਜੇ ਨਹੀਂ ਜਾਣਿਆ। satguru ਦੇ ਕੋਲ ਰਹਿਣਾ, ਉਹਦੇ ਤੋਂ ਬਲਿਹਾਰੇ ਜਾਣਾ, ਉਹਦੇ ਇੱਕ ਬੋਲ ਤੋਂ ਕੁਰਬਾਨ ਚਲੇ ਜਾਣਾ, ਇਹ ਪ੍ਰੇਮ ਤੇ ਅਜੇ ਜਾਣਿਆ ਹੀ ਨਹੀਂ। ਜਿੰਨੀ ਦੇਰ ਇਹ ਪ੍ਰੇਮ ਨਾ ਲੱਗਾ, ਉਨੀ ਦੇਰ ਤੇਰਾ ਇਸ਼ਕ ਨਹੀਂ ਜਾਗਣਾ। ਤੇ ਭਲਿਆ ਤੈਨੂੰ ਪਤਾ ਹੀ ਨਹੀਂ ਲੱਗਣਾ ਜਗਤ 'ਚ ਆਇਆ ਕਿਉਂ ਏ ਤੇ ਚਲਿਆ ਕਿਉਂ ਗਿਆ।
ਐਵੇਂ ਹੀ ਆਉਣਾ ਜਾਣਾ ਹੋ ਜਾਣਾ। ਤੇ ਜਿਸ ਦਿਨ ਪ੍ਰੇਮ ਜਾਗਿਆ, ਤੇਰਾ ਜੀਵਨ ਸਹਿਜ ਚ ਬੰਦਗੀ ਬਣਨਾ ਹੈ। ਜਿਨ੍ਹਾਂ ਜਿਨ੍ਹਾਂ ਸਾਧੂਆਂ ਨੇ ਇਸ ਰੰਗ ਦੇ ਵਿੱਚ ਉਤਰੇ ਨੇ ਨਾ, ਉਹਨਾਂ ਨੂੰ ਪੁੱਛ ਕੇ ਦੇਖੀਏ ਕਿ ਇਹ ਰੰਗ ਕਿਹਾ, ਤੇ ਉਹ ਝੂਮਦੇ ਨੇ, ਗਾਉਂਦੇ ਨੇ। ਆ ਸਾਨੂੰ ਰਹਿਰਾਸ ਸਾਹਿਬ ਕਿਤੇ ਕਰਨੀ ਪਵੇ ਤੇ ਸਾਡੇ ਚੋਂ ਬਹੁਤਿਆਂ ਦਾ ਜਿਹੜਾ ਏ ਉਹ ਕੰਮ ਮੁਕਾਉਣ ਵਾਲੀ ਖੇਡ ਹੁੰਦੀ ਕਿ ਮੁੱਕ ਜਾਵੇ, ਕਰਨਾ ਏ ਯਾਰ। ਤੇ ਸਾਧੂ ਨੂੰ ਪੁੱਛੋ ਜਾਂ ਸਾਧੂ ਦੇ ਕੋਲ ਬੈਠੋਗੇ ਨਾ, ਤੇ ਉਹ ਗਾਵੇਗਾ ਆਪਣੇ ਪਿਆਰੇ ਦੇ ਅਗਾੜੀ, ਉਹ ਗਾਵੇਗਾ ਕਿ ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ। ਕਿ ਹੇ ਪਿਤਾ, ਦੱਸ ਨਾ ਤੇਰਾ ਉਹ ਦੁਆਰ ਕਿੱਦਾਂ ਦਾ, ਤੇਰਾ ਉਹ ਘਰ ਕਿੱਦਾਂ ਦਾ ਜਿੱਥੇ ਬਹਿ ਕੇ ਤੂੰ ਸਾਡੀ ਸਾਰਿਆਂ ਦੀ ਸੰਭਾਲ ਕਰਦਾ ਏ, ਜਿੱਥੇ ਤੂੰ ਸਾਨੂੰ ਸਭਨਾਂ ਨੂੰ ਸਵਾਸ ਦਿੰਨਾ ਏ, ਰਿਜ਼ਕ ਦਿੰਨਾ ਏ, ਰੋਟੀ ਦਿੰਨਾ ਏ, ਰੋਟੀ ਤੋਂ ਖੂਨ ਬਣਾਉਣਾ ਏ, ਸਾਨੂੰ ਬੱਚੇ ਬਖਸ਼ਦਾ ਏ, ਇਹ ਫਸਲਾਂ ਬਖਸ਼ਦਾ ਏ, ਇਹ ਸੂਰਜ ਚੰਦ ਤਾਰੇ ਬਖਸ਼ਦਾ ਏ, ਫੁੱਲ ਬਖਸ਼ਦਾ ਏ, ਖੁਸ਼ਬੂ ਬਖਸ਼ਦਾ ਏ, ਪਸ਼ੂ ਪੰਛੀ ਬਖਸ਼ਦਾ ਏ, ਪਹਾੜ ਨਦੀਆਂ ਬਖਸ਼ਦਾ ਏ। ਉਹ ਦੁਆਰ ਕਿੱਦਾਂ ਦਾ ਜਿੱਥੇ ਬਹਿ ਕੇ ਸਾਰਾ ਕਾਰਜ ਕਰਦਾ ਏ? ਇਹ ਤੇ ਇਦਾਂ ਹੀ ਏ ਜਿੱਦਾਂ ਕੋਈ ਘਰ ਦਾ ਰਸਤਾ ਪੁੱਛਦਾ ਹੋਵੇ ਆਪਣੇ ਪਿਆਰੇ ਤੋਂ, ਆਪਣੇ ਹੀ ਸੱਚਖੰਡ ਦਾ, ਆਪਣੇ ਹੀ ਘਰ ਦਾ ਰਸਤਾ ਪੁੱਛਦਾ ਹੋਵੇ, ਕਿਉਂਕਿ ਜਿੱਥੇ ਉਹ ਏ ਉੱਥੇ ਸੱਚਖੰਡ ਵਸੈ ਨਿਰੰਕਾਰ। ਤੇ ਆਪ ਜੀ ਪੁੱਛਦੇ ਹੋ ਕਿ ਨਹੀਂ? ਜਦੋਂ ਰਹਿਰਾਸ ਸਾਹਿਬ ਕਰਦੇ ਹੋ, ਆਪ ਜੀ ਪੁੱਛਦੇ ਹੋ ਆਪਣੇ ਘਰ ਦਾ ਕਿ ਰਸਤਾ ਕਿ ਨਹੀਂ ਪੁੱਛਦੇ? ਜਿਨ੍ਹਾਂ ਜਿਨ੍ਹਾਂ ਨੇ ਪੁੱਛਿਆ ਏ, ਉਹਨਾਂ ਉਹਨਾਂ ਨੂੰ ਉਹ ਦੱਸ ਦਿੰਦਾ। ਤੇ ਜਿਨ੍ਹਾਂ ਜਿਨ੍ਹਾਂ ਨੇ ਖਾਨਾ ਪੂਰਤੀ ਕੀਤੀ ਏ, ਉਹਨਾਂ ਦੀ ਓਨੀ ਕੁ ਥਾਂ ਪਾ ਲੈਂਦਾ ਕਿ ਠੀਕ ਏ, ਕਰ ਲਈ। ਤੇ ਭਗਤ ਕਬੀਰ ਵਾਂਗੂ ਉਹ ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਜਿਹੜੀ ਉਹ ਸਵਾਣੀ ਘਰ ਦੀ ਇਸਤਰੀ ਜਿੰਨਾ ਕੁ ਚੱਕੀ 'ਚ ਦਾਣੇ ਪਾ ਪਾ ਕੇ ਆਟਾ ਬਣਾਉਂਦੀ ਏ, ਤੇ ਜਿੰਨਾ ਕੁ ਉਹਨੇ ਬਣਾਉਂਦੀ ਬਣਾਉਂਦੀ ਨੇ ਮੂੰਹ 'ਚ ਪਾ ਲਿਆ, ਬਸ ਓਨਾ ਹੀ। ਬਾਕੀ ਤੇ ਕੀਚੜ ਆਟਾ ਗਿਰ ਪਰਿਆ, ਬਾਕੀ ਤੇ ਸਾਰਾ ਸੁੱਟ ਲਿਆ ਇਹ ਮੋਹ ਮਾਇਆ ਦੇ ਜਾਲ ਦੇ ਵਿੱਚ, ਮੋਹ ਮਾਇਆ ਦੇ ਚਿੱਕੜ ਦੇ ਵਿੱਚ ਸੁੱਟ ਲਿਆ। ਸੰਭਾਲਿਆ ਕਿੱਥੇ? ਇਸ਼ਕ ਜਾਗੇਗਾ ਤੇ ਤੇਰੀ ਬੰਦਗੀ ਆਰੰਭ ਹੋਏਗੀ। ਇੱਕ waheguru ਕਹਿਣਾ ਏ, ਬਸ ਕਹਿ ਦੇਣਾ। ਕਈ ਵਾਰਾਂ ਇਹ ਗੁਰਸਿੱਖਾਂ ਨਾਲ ਬਾਤ ਕਰਦੇ, ਜਦੋਂ ਅਸੀਂ ਇਸ ਮਾਰਗ ਤੇ ਚੱਲੇ ਸੀ ਨਾ, ਉਸ ਤੋਂ ਪਹਿਲਾਂ ਹੰਕਾਰੀ ਬੜੇ ਸੀ, ਕਾਮੀ ਬੜੇ ਸੀ, ਲੋਭੀ ਬੜੇ ਸੀ, ਰੱਜ ਕੇ ਭਰੇ ਸੀ ਮੈਲ ਨਾਲ।
ਤੇ ਜਿਹੜਾ ਹੰਕਾਰੀ ਹੋਵੇ, ਡਰਪੋਕ ਸਭ ਤੋਂ ਜ਼ਿਆਦਾ ਹੁੰਦਾ। ਜਿੰਨਾ ਹੰਕਾਰੀ ਓਨਾ ਡਰਪੋਕ, ਜਿੰਨਾ ਲੋਭੀ ਓਨਾ ਡਰਪੋਕ। ਆਪ ਜੀ ਨੂੰ ਡਰ ਤੇ ਚਿੰਤਾ ਵਾਸ਼ਨਾ ਨੂੰ ਲੱਗਦੀ ਏ, ਆਪ ਜੀ ਨੂੰ ਨਹੀਂ ਲੱਗਦੀ। ਸਮਝ ਲੈਣਾ ਬਾਤ ਨੂੰ, ਡਰ ਤੇ ਚਿੰਤਾ ਵਾਸ਼ਨਾ ਨੂੰ ਲੱਗਦੀ ਏ, ਆਪ ਜੀ ਨੂੰ ਨਹੀਂ ਲੱਗਦੀ। ਵਾਸ਼ਨਾਵਾਂ ਆਪ ਜੀ ਦੇ ਸਰੀਰ ਨੂੰ ਲੱਗਦੀਆਂ ਨੇ, ਆਪ ਜੀ ਨੂੰ ਨਹੀਂ ਲੱਗਦੀਆਂ। ਮੌਤ ਆਪ ਜੀ ਦੇ ਜਨਮ ਤੇ ਮੌਤ ਸਰੀਰ ਤੇ ਆਉਂਦੀ ਏ, ਆਪ ਜੀ ਤੇ ਨਹੀਂ ਆਉਂਦੀ। ਪਰ ਅਜੇ ਤੇ ਅਸੀਂ ਜੰਮਦੇ ਵੀ, ਮਰਦੇ ਵੀ, ਵਾਸ਼ਨਾਵਾਂ ਵੀ। ਜਿਸ ਦਿਨ ਵਾਸ਼ਨਾ ਨਹੀਂ ਹੋਏਗੀ, ਉਸ ਦਿਨ ਆਪ ਜੀ ਨੂੰ ਡਰ ਤੇ ਚਿੰਤਾ ਨਹੀਂ ਲੱਗੇਗਾ ਤੇ ਸੁਭਾਵਕ ਏ ਦੁੱਖ ਵੀ ਨਹੀਂ ਲੱਗੇਗਾ। ਦੁੱਖ ਨਾਂ ਦੀ ਕੋਈ ਵਸਤੂ ਨਹੀਂ ਹੈ, ਮਾਲਕ ਨੇ ਬਣਾਈ ਨਹੀਂ। ਉਹ ਪਿਆਰਾ ਪਿਤਾ, ਉਹਦੇ ਹੱਥਾਂ 'ਚ ਇੰਨੀ ਬਰਕਤ ਏ, ਉਹ ਜਿਹੜੀ ਚੀਜ਼ ਨੂੰ ਛੂਹ ਲਵੇ ਉਹੋ ਹੀ ਮਹਾ ਆਨੰਦ ਹੋ ਜਾਂਦੀ, ਕਦੀ ਉਹ ਦੁੱਖ ਬਣਾਏਗਾ? ਦੁੱਖ ਤੇ ਮੇਰੇ ਕਰਤੇ ਭਾਵ 'ਚ, ਮੇਰੀ ਮੈਂ 'ਚ, ਮੇਰੇ ਝੂਠਾ ਮੰਨਣ 'ਚ। ਮੈਂ ਬਿਨਾਂ ਵਜ੍ਹਾ ਗਵਾਂਢੀ ਦੇ ਘਰ ਨੂੰ ਆਪਣਾ ਘਰ ਮੰਨੀ ਜਾਵਾਂ ਤੇ ਜਾ ਕੇ ਕਬਜ਼ਾ ਕਰਾਂ ਤੇ ਡਾਂਗਾਂ ਹੀ ਖਾਣੀਆਂ ਏ ਨਾ। ਇਸੇ ਤਰ੍ਹਾਂ ਇਸ ਸੰਸਾਰ ਨੂੰ ਮੈਂ ਆਪਣਾ ਘਰ ਮੰਨ ਲਵਾਂ, ਇਹ ਆਲੇ ਦੁਆਲੇ ਦੇ ਰੁਝੇਵਿਆਂ ਨੂੰ ਆਪਣਾ ਟਿਕਾਣਾ ਮੰਨ ਲਵਾਂ ਤੇ ਦੁਖੀ ਤੇ ਮੈਂ ਹੀ ਹੋਣਾ ਏ, ਕਿਉਂਕਿ ਥਿਰ ਨਹੀਂ ਰਹਿਣਾ, ਯਾਤਰਾ ਚਲੀ ਜਾਣੀ ਹੈ। ਉਸ ਪਿਆਰੇ ਦੀ ਬੰਦਗੀ ਦਾ ਥੋੜਾ ਜਿਹਾ ਉਹਨੇ ਕਿਣਕਾ ਅੰਦਰ ਜਗਾਇਆ ਕਿ ਚੱਲ ਇਹ ਮਾਰਗ ਤੇ ਚੱਲਣਾ ਏ। ਤੇ ਡਰ ਬੜਾ ਆਉਣਾ, ਡਰ ਆਉਣਾ, ਹੰਕਾਰ ਬੜਾ ਵੱਡਾ ਸੀ, ਡਰ ਵੀ ਓਨਾ ਵੱਡਾ ਸੀ। ਹੰਕਾਰ ਸੀ ਕਿ ਇਸ ਇਲਾਕੇ 'ਚ ਉਹਨਾਂ ਦਿਨਾਂ 'ਚ MBA ਕਿਸੇ ਨੇ ਨਹੀਂ ਸੀ ਕੀਤੀ, ਬਿਜ਼ਨਸ ਦੀ ਪੜ੍ਹਾਈ, ਤੇ ਮਨ ਨੂੰ ਹੰਕਾਰ ਸੀ, ਤੇਰੇ ਜਿੰਨਾ ਤੇ ਪੜ੍ਹਿਆ ਹੀ ਕੋਈ ਨਹੀਂ ਤੇਰੇ ਇਲਾਕੇ 'ਚ, ਜਿੰਨੀ ਤੇਰੇ ਕੋ ਸੰਸਾਰਕ ਵਿਦਿਆ ਇਹ ਨਹੀਂ ਹੈ ਕਿਸੇ ਕੋ ਨਹੀਂ, ਜਿੰਨੀ ਤੇਰੇ ਕੋ ਬੁੱਧ ਏ। ਹਾਲਾਂਕਿ ਸਾਨੂੰ ਸਭਨਾਂ ਨੂੰ ਹੀ ਲੱਗਦਾ ਕਿ ਬੁੱਧ ਮੇਰੇ ਕੋਲ ਸਭ ਤੋਂ ਜ਼ਿਆਦਾ ਹੈ। ਇਹ ਤੇ ਕਮਲੇ ਤੋਂ ਕਮਲੇ, ਜਿਹਨੂੰ ਸਾਰਾ ਪਿੰਡ ਕਮਲਾ ਕਹਿੰਦਾ ਏ, ਉਹਨੂੰ ਵੀ ਪੁੱਛੋ ਤੇ ਉਹ ਵੀ ਕਹਿੰਦਾ ਮੈਂ ਸਭ ਤੋਂ ਸਿਆਣਾ। ਤੇ ਅਸੀਂ ਵੀ ਉਹਨਾਂ ਕਮਲਿਆਂ ਚੋਂ ਇੱਕ ਸੀ, ਮੰਨਦੇ ਸੀ ਬੁੱਧ ਬੜੀ ਤੇ ਡਰ ਬੜਾ ਸੀ। ਡਰ ਇਹ ਸੀ ਕਿ ਇੱਧਰ ਤੇ ਚੱਲ ਰਹੇ ਹਾਂ ਤੇ ਇਹ ਵੀ ਛੁੱਟ ਗਿਆ, ਕਿਤੇ ਹੋਵੇ ਨਾ ਤੇਰਾ ਘਰ ਵੀ ਨਾ ਲੱਭੇ, ਸਾਧੂ ਵੀ ਨਾ ਹੋ ਪਾਈਏ, ਵਾਸ਼ਨਾ ਵੀ ਨਾ ਮੁੱਕ ਜਾਣ ਤੇ ਕਿਤੇ ਐਵੇਂ ਰੁਲਦੇ ਹੀ ਨਾ ਰਹੀਏ, ਕੀ ਹੋਏਗਾ?
ਫਿਰ ਇਸ ਇੱਕ ਪਿਆਰੇ ਨੇ ਇੱਕ ਬਾਤ ਸਮਝਾਈ ਕਿ ਪਰਮਾਤਮਾ ਤੇ ਇੱਕ ਤਿਲ ਦੀ ਘਾਲਣਾ ਨਹੀਂ ਭੰਨਦਾ। ਆ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਨਾ ਕਿ ਸੱਸ ਸਾਨੂੰ ਕੰਮ ਬੜਾ ਦਿੰਦੀ ਏ, ਇਹ ਗੁਰਮੁਖ ਨਹੀਂ ਨੇ। ਜਿਹੜੇ ਵੀਰ ਕਹਿੰਦੇ ਨੇ ਨਾ ਦੂਜਾ ਭਰਾ ਕੰਮ ਨਹੀਂ ਕਰਦਾ, ਮੈਨੂੰ ਸਾਰਾ ਸਿਆਪਾ ਕਰਨਾ ਪੈਂਦਾ, ਇਹ ਮਨਮੁਖਾਂ ਦੀਆਂ ਬਾਤਾਂ ਨੇ, ਸਮਝ ਲੈਣਾ, ਗੁਰਸਿੱਖਾਂ ਦੀਆਂ ਨਹੀਂ, ਗੁਰੂ ਦੇ ਸਿੱਖਾਂ ਦੀਆਂ ਇਹ ਬਾਤਾਂ ਨਹੀਂ ਨੇ ਕਿ ਇਹਨਾਂ ਨੂੰ ਆਧਾਰ ਬਣਾ ਕੇ ਲੜਨਾ। ਇਹ ਮਨਮੁਖਾਂ ਦੀਆਂ ਬਾਤਾਂ ਨੇ। ਜੇ ਸੱਸ ਕੰਮ ਜ਼ਿਆਦਾ ਦਿੰਦੀ ਏ, ਇੱਕ ਪੁੱਤਰ ਨੂੰ ਜ਼ਿਆਦਾ ਕੰਮ ਕਰਨਾ ਪੈਂਦਾ, ਪਰਿਵਾਰ ਚੋਂ ਇੱਕ ਜੀ ਨੂੰ ਕੰਮ ਜ਼ਿਆਦਾ ਕਰਨਾ ਪੈਂਦਾ, ਤੇ ਤੈਨੂੰ ਆਪਣੇ ਗੁਰੂ ਤੇ, ਤੈਨੂੰ ਆਪਣੇ ਪਿਆਰੇ ਤੇ ਭਰੋਸਾ ਨਹੀਂ? ਉਹ ਤੇ ਕਹਿੰਦਾ ਇੱਕ ਤਿਲ ਨਹੀਂ ਭੰਨੈ ਘਾਲੇ ਜੀਉ, ਪੂਰਾ ਨਿਆਉ ਕਰੇ ਕਰਤਾਰ। ਕਿ ਤੂੰ ਇੱਕ ਤਿਲ ਜਿੰਨੀ ਵੀ ਘਾਲਣਾ ਕਰੇਂਗਾ ਨਾ, ਕਰਮ ਕਰੇਂਗਾ, ਤੇ ਸਤਿਗੁਰੂ ਕਹਿੰਦੇ ਨੇ ਮੈਂ ਤੈਨੂੰ ਉਹਦੀ ਜਿਹੜੀ ਮਿਹਨਤਾਨਾ ਦਵਾਂਗਾ ਤੇ ਰੱਜ ਕੇ ਦਵਾਂਗਾ, ਤੁੱਠ ਕੇ ਦਵਾਂਗਾ। ਇਹਦਾ ਮਤਲਬ ਹੈ ਗੁਰੂ ਤੇ ਭਰੋਸਾ ਨਹੀਂ ਹੈ ਤੇ ਤਾਂ ਹੀ ਗੁਰੂ ਦੀ ਬਾਤ ਨੂੰ ਮੰਨਿਆ ਨਹੀਂ ਹੈ, ਗੁਰੂ ਦੀ ਸਿੱਖੀ ਨੂੰ ਧਾਰਨ ਨਹੀਂ ਕੀਤਾ ਤੇ ਮਨ ਦੀ ਮੱਤ ਨੂੰ ਧਾਰਨ ਕਰਕੇ ਲੜਦੇ ਆ ਨਾ। ਤੇ ਜਿਹੜੀ ਜਿਹੜੀ ਭੈਣਾਂ ਨੂੰ, ਜਿਸ ਪੁੱਤਰ ਨੂੰ, ਜਿਸ ਧੀ ਨੂੰ ਇਹ ਪਤਾ ਲੱਗ ਜਾਵੇ ਮੇਰਾ ਗੁਰੂ ਘਾਲਣਾ ਰੱਖਦਾ ਨਹੀਂ, ਤੇ ਉਹ ਤੇ ਘਰ ਭਾਂਡਾ ਦਿਖ ਜੇ, ਭਾਂਡੇ ਧੋਈ ਜਾਵੋ, ਝਾੜੂ ਮਾਰੀ ਜਾਵੋ, ਜਿੱਥੇ ਸੇਵਾ ਮਿਲੇ ਕਰੀ ਜਾਵੇ, ਭਾਵੇਂ ਘਰ ਹੋਵੇ, ਬਾਹਰ ਹੋਵੇ, ਸਮਾਜ ਹੋਵੇ, ਉਹਨੂੰ ਕੀ ਦਿੱਕਤ ਹੈ? ਦਿੱਕਤ ਤੇ ਆਲਸੀ।